ਹੁਣ ਨਹੀਂ ਚਾਚਾ ਆਪਾਂ ਇੱਥੇ ਗੰਦ ਪਾਉਂਦੇ ਨਾ, ਆਪਾਂ ਕਿਸੇ ਨੂੰ ਹੁਣ ਪਾਉਣ ਦੇਣਾ, ਸਫਾਈ ਰੱਖਣੀ ਆ ਪੂਰੀ। ਇੱਧਰੋਂ ਚਾਚਾ ਸਾਰਾ ਆਪਾਂ ਸਾਫ਼ ਕਰ ਦੇਣਾ, ਇੱਧਰ ਬੁੜੀਆਂ ਸੱਟਦੀਆਂ ਗੰਦ ਪੈਲ, ਇੱਥੋਂ ਉਹਨਾਂ ਨੂੰ ਨਾ ਰੋਕ ਦੇਣਾ ਵੀ ਕਹਿਣਾ ਹੁਣ ਨਹੀਂ ਸਿੱਟਣਾ, ਤੇ ਇੱਧਰੋਂ ਪੂਰੀ ਆਪਾਂ ਸੈੱਟ ਕਰ ਦੇਣਾ, ਠੀਕ ਆ। ਘਾਹ ਘੂਹ ਆ ਜਿਹੜਾ ਸਾਈਡ ਤੇ ਇੱਧਰ ਸਿੱਟਿਆ ਹੋਣਾ।
ਦਵਿੰਦਰ, ਗੱਲ ਤੇਰੀ ਸਹੀ ਆ, ਕਰਦੇ ਆ ਸਫਾਈ ਨਾਲ ਮੁੰਡਿਆਂ ਨੂੰ ਫੋਨ ਕਰਦਾ ਮੈਂ ਹੁਣੇ ਵੀ ਆਉਣਗੇ। ਨਗਰ ਕੀਰਤਨ ਦੇ ਬਹਾਨੇ ਸਫਾਈ ਹੋ ਜਾਂਦੀ ਹੈ ਯਾਰ। ਠੀਕ ਹੈ, ਰੋਕਦੇ ਆ ਇੱਥੇ ਆਪਾਂ, ਕੈਮਰਾ ਲੱਗਿਆ ਵਾ, ਕੈਮਰੇ ਤੇ ਨਿਗਾਹ ਰੱਖਾਂਗੇ ਆਪਾਂ। ਠੰਡ ਵੀ ਬਹੁਤ ਆ, ਚਾਹ ਪੀ ਗਏ ਘੁੱਟ ਪਹਿਲਾਂ ਤਾਂ।
ਚਲੋ ਚਾਚਾ ਉਹੀ ਗੱਲ ਹੋ ਗਈ
ਕਿਹੜੀ ਗੱਲ?
ਜਿਹੜੀ ਆਪਾਂ ਉਹਦੇ ਕਰਦੇ ਸੀ, ਕਰ ਗਿਆ ਕੋਈ ਕੰਮ ਮੋੜ ਤੇ।
ਅੱਛਾ ਯਾਰ, ਚੱਲ ਦੇਖੀਏ ਫਿਰ,
ਆਜੋ ਚਾਚਾ ਫਿਰ,
ਚਲੋ ਫਿਰ ਚੱਲੀਏ।
ਚਲੋ ਆਜੋ ਆਜੋ।
ਦੇਖਦੇ ਆ। ਆ ਜਾ ਭੱਜਿਆ।
ਹੋਰ ਕਿਹੜਾ ਕੰਮ ਕਰ ਗਿਆ ਇਹ?
ਆਜੋ ਚਾਚਾ ਫਿਰ।
ਆਜੋ ਆਜੋ।
ਆਹ ਦੇਖੋ ਚਾਚਾ, ਸਾਰਾ ਗੰਦ ਫੇਰ ਪਾ ਗਏ ਚਾਚਾ, ਵੇਖ
ਉਹ ਯਾਰ ਇਹ ਕਿਹਨੇ ਸਿੱਟਤਾ ਯਾਰ?
ਹੋਰ ਯਾਰ ਆ
ਕਿੰਨੀ ਮਿਹਨਤ ਨਾਲ ਆਪਾਂ ਉਹਤੇ ਸਫਾਈ ਕੀਤੀ, ਕਿੰਨਾ ਟੱਕਰਾਂ ਮਾਰੀਆਂ,
ਉਹ ਹੋਰ ਯਾਰ ਲੋਕਾਂ ਨੂੰ ਜਮਾਂ ਨਹੀਂ ਦਿਖਦਾ ਯਾਰ।
ਹੋਰ ਯਾਰ ਤੇ ਲੋਕਾਂ ਨੂੰ ਦੇਖਦਾ ਨਹੀਂਗਾ।
ਪਤਾ ਹੀ ਨਹੀਂ ਲੱਗਦਾ ਚਾਚਾ।
ਹਾਂ ਸਹੀ ਗੱਲ ਹੈ।
ਚਾਚਾ ਇਹ ਕੌਣ ਗੰਦ ਪਾ ਗਿਆ?
ਹੋਰ
ਕੋਈ ਨਾ ਪੁੱਤ, ਆਪਣੇ ਕੈਮਰੇ ਹੈਗੇ, ਆਪਾਂ ਚੈੱਕ ਕਰਦੇ ਆਂ ਤੇ ਫਿਰ ਆਪਾਂ
ਹਾਂ
ਹਾਂ ਸਹੀ ਆ। ਹਾਂ ਹਾਂ
ਬੇਇੱਜ਼ਤੀ ਕਰਾਂਗੇ ਕਿਹੜਾ ਬੰਦਾ ਸੱਟ ਕੇ ਗਿਆ।
ਹਾਂ, ਕਿਹੜੇ ਨੇ ਗੰਦ ਪਾ ਤਾ ਇੰਨਾ?
ਸਹੀ ਗੱਲ ਆ ਚਾਚਾ।
ਹਾਂ
ਆਜੋ ਚਾਚਾ ਚੈੱਕ ਕਰੀਏ ਫਿਰ
ਮਸਾਂ
ਚਾਚਾ, ਹੋ
ਕਹਿ।
ਚਲੋ
ਸਫਾਈ ਕਰੀ ਸੀਗੀ
ਚਾਚਾ
ਚੈੱਕ ਕਰੀਏ।
ਯਾਰ।
ਆਪਾਂ ਸਫਾਈ ਕੀਤੀ ਸੀਗੀ।
ਚਲੋ ਚੈੱਕ।
ਚਲੋ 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 ਆਜੋ,
ਉਹੀ ਚਾਚਾ, ਲੋਕਾਂ ਦਾ ਸਰਿਆ ਪਿਆ ਚਾਚਾ ਜਮਾਂ ਹੀ।
ਨਗਰ ਚਾਚਾ ਨਗਰ ਕੀਰਤਨ ਹੋਇਆ ਤਾਂ ਲੋਕੀ ਕਹਿੰਦੇ ਸੇਵਾ ਕਰ।
ਆਪਾਂ ਦੇਖ ਲੈਨੇ ਆ, ਆਪਣੇ ਮੋਬਾਈਲ 'ਤੇ ਹੀ ਚੱਲਦੇ ਕੈਮਰੇ।
ਹਾਂ ਚਾਚਾ ਆਜੋ ਚੈੱਕ ਕਰੀਏ।
ਹੂੰ, ਇੱਥੇ ਵਾਈਫਾਈ ਹੈ ਨਾ, ਬਾਹਰ ਨਹੀਂ ਗਈ ਆਉਂਦੀ ਇਹਦੀ। ਕੱਲ ਦਾ ਟਾਈਮ ਹੈ, ਕੱਲ ਦਾ ਕੀ ਟਾਈਮ
ਉਹਦਾ ਲੱਗ
ਹਾਂ ਕੱਲ ਸ਼ਾਮ ਕੱਲ ਸ਼ਾਮ ਦਾ ਟਾਈਮ ਸੀਗਾ ਪੰਜ
ਸੀਗਾ?
ਚੱਲ ਕੱਲ ਸ਼ਾਮ ਪੰਜ ਕੁ ਵਜੇ ਦੀ ਗੱਲ ਹੈ ਚਾਚਾ।
ਵਜੇ।
ਆਪਾਂ ਦੇਖਦੇ ਹਾਂ ਪੁੱਤ, ਆਪਾਂ ਬੇਇੱਜ਼ਤੀ ਕਰਾਂਗੇ ਯਾਰ, ਆਪਾਂ ਮਸਾਂ ਸਫਾਈ ਕਰੀ ਹੈ।
ਹੂੰ ਪੰਜ ਵਜੇ।
ਹੋਰ ਚਾਚਾ ਫੇਰ ਗੰਦ ਪਾ ਗਿਆ, ਇੰਨੀ ਮਿਹਨਤ ਨਾਲ ਆਪਾਂ ਹਨਾ ਸਾਫ਼ ਸਫਾਈ ਕਰੀ ਉਹਦੇ, ਪਤਾ ਹੀ ਨਹੀਂ ਲੋਕਾਂ ਦਾ ਕੀ ਹਨਾ,
ਹੋਰ
ਓਏ ਲੋਕਾਂ ਨੂੰ ਅਕਲ ਹੀ ਹੈ ਨਹੀਂ।
ਜਮਾਂ ਹੀ ਹੈ ਨਹੀਂ।
ਆ ਲੈ
ਚਾਚਾ ਇਹ ਤਾਂ ਆਪਣਾ ਬਾਪੂ ਆ।
ਹਾਂ ਚਾਚਾ ਇਹ ਤਾਂ ਆਪਣਾ ਬਾਪੂ ਹੀ ਆ,
ਆਪਣਾ ਬਾਪੂ ਹੀ ਆ।
ਹਾਂ ਚਾਚਾ, ਇਹ ਇੱਥੇ ਕੀ ਕਰਦਾ? ਗੰਦ ਪਾਈ ਜਾਂਦਾ।
ਬੇਇੱਜ਼ਤੀ ਕਰਾ ਦੀ ਲਾ, ਦੇਖ ਲੈ ਯਾਰ।
ਜਮਾਂ ਹੀ ਚਾਚਾ।
ਹੂੰ ਸਰਿਆ ਪਿਆ ਬਾਪੂ ਦਾ ਵੀ।
ਹੈਂ ਨਿਕਲਿਆ ਆਪਦਾ ਬਾਪੂ,
ਹਾਂ
ਹੋਰ
ਆਪਾਂ ਹੋਰਾਂ ਨੂੰ ਗਾਲਾਂ ਕੱਢੀ ਜਾਂਦੇ ਸੀ।
ਆਪਾਂ ਹੋਰਾਂ ਨੂੰ ਗਾਲਾਂ ਕੱਢੀ ਜਾਂਦੇ ਸੀ, ਇਹਦਾ ਆਪਣਾ ਬਾਪੂ ਹੀ ਨਿਕਲਿਆ।
ਹੋਰ ਇਹ ਹੋਇਆ।
ਚਾਚਾ ਅਮੀਰ ਮਿਸਲਾਂ ਦੇ ਬਾਪੂ।
ਕੋਈ ਨਾ, ਮੈਂ ਕਰਦਾ ਪੁੱਤ ਗੱਲ ਯਾਰ। ਅਗਲਾ ਆਖੂਗਾ ਕੀ ਤੁਸੀਂ ਮੂਹਰੇ ਲੱਗ ਕੇ ਤੁਰਦੇ ਆ, ਤੁਸੀਂ ਤਾਂ ਆਪ ਹੀ ਗੰਦ ਪਾਈ ਜਾਂਦੇ ਆ।
ਹੋਰ ਹਾਂ
ਮੈਂ ਤਾਂ ਦੋ ਜਣੇ ਨੂੰ ਹੋਰ ਗੱਲ ਕਹਿ ਦੀ, ਮੈਂ ਕਿਹਾ ਗੰਦ ਪਾਈ ਜਾਂਦੇ ਆ ਲੋਕੀ, ਕੀ ਕਹਿਣਗੇ ਇਹ ਤਾਂ ਤੁਹਾਡਾ ਬਾਪੂ ਹੀ ਫਿਰਦਾ।
ਚਾਚਾ ਆਪਾਂ ਲੋਕਾਂ ਨੂੰ ਭੈੜਾ ਬਹੁਤ ਲੱਗਦਾ ਹੈ।
ਕੋਈ ਨਾ ਪੁੱਤ, ਗੱਲ ਨਾ ਕਰੋ ਚੰਗਾ ਕਿਸੇ ਕੋਲੇ।
ਚਾਚਾ ਆਪਾਂ ਲੋਕਾਂ ਨੂੰ ਕੀ
ਹੈਂ ਮੈਂ ਬਾਪੂ ਨਾਲ ਗੱਲ ਕਰ ਲੈ ਵੀ ਆ ਗਏ ਪ੍ਰਧਾਨ ਜੀ। ਪ੍ਰਧਾਨ ਜੀ ਗੱਲ ਸੁਣੋ ਜੀ ਮਾੜੀ ਜੀ। ਹਾਂ ਕੀ ਆ ਪੁੱਤ? ਆ ਗਿਆ ਆ ਗਿਆ।
ਆਓ ਜੀ, ਬੈਠੋ ਜੀ। ਇੱਕ ਨਾ ਤੁਹਾਡੇ ਨਾਲ ਗੱਲ ਕਰਨੀ ਹੈ। ਹਾਂ ਪੁੱਤ, ਕੀ ਗੱਲ ਹੈ? ਤੁਸੀਂ ਤਾਂ ਨਾ ਸਾਡੀ ਬੇਇੱਜ਼ਤੀ ਕਰਾਤੀ। ਮੈਂ ਉਹ ਜਿਹਾ ਕੀ ਕਰਤਾ ਓਏ ਜਿਹੜੀ ਤੁਹਾਡੀ ਬੇਇੱਜ਼ਤੀ ਹੋ ਗਈ? ਗੱਲ ਤਾਂ ਸੁਣ ਭਰਾਵਾ ਪਹਿਲਾਂ। ਗੱਲ ਕਾਹਤੋਂ ਪੈਣਾ? ਜਿਹੜਾ ਕੂੜਾ ਮੋੜ ਤੇ ਸਿੱਟਿਆ ਸੀ, ਭਲਾ ਤੁਸੀਂ ਸਿੱਟਿਆ ਸੀਗਾ ਉਹ? ਅੱਛਾ ਅੱਛਾ ਅੱਛਾ, ਉਹ ਤਾਂ ਪੁੱਤ ਲਿਫਾਫੇ ਮੈਂ ਹੀ ਸਿੱਟੇ ਆ ਉੱਥੇ। ਉਹ ਲਿਫਾਫੇ ਨਾਲੀ 'ਚ ਫਸੇ ਪਏ ਸੀ, ਉਹ ਮੈਂ ਕੱਢ ਕੇ ਬਾਹਰ ਰੱਖ ਤੇ ਮੈਂ ਕਿਹਾ ਉਹਨੂੰ ਅੱਗ ਲਾਉਣੇ ਆ, ਗਿੱਲੇ ਸੀ। ਇਹਨੇ ਮੱਘਰ ਸਿਉਂ ਆ ਗਿਆ, ਕਹਿੰਦਾ ਬਈ ਅੱਜ ਆਪਾਂ ਖੇਤ ਜਾ ਕੇ ਆਈਏ। ਅੱਛਾ ਅੱਛਾ। ਤੇ ਆਪਾਂ ਨਾਲੀਆਂ 'ਚ ਸੱਟ ਦਿੰਦੇ ਆ ਪੁੱਤ ਲਿਫਾਫੇ, ਜਿਹਦੇ ਨਾਲ ਨਾਲੀਆਂ ਬੰਦ ਹੋ ਜਾਂਦੀਆਂ। ਹਾਂਜੀ ਹਾਂਜੀ। ਕਈਆਂ ਗਲੀਆਂ ਥਾਣੀ ਲੰਘਿਆ ਨਹੀਂ ਜਾਂਦਾ, ਉਹ ਸਿਰਫ ਲਿਫਾਫਿਆਂ ਦੇ ਕਰਕੇ ਆ। ਇਹ ਬਹੁਤ ਦੁੱਖ ਦਿੰਦੇ ਆ। ਤੇ ਆਪਣੇ ਇਹੀ ਹਾਲ ਹੋਣਾ ਸੀਗਾ, ਲਿਫਾਫੇ ਫਸੇ ਪਏ ਸੀਗੇ, ਹੌਲੀ ਹੌਲੀ ਪਾਣੀ ਸੜਕ ਤੇ ਆਇਆ ਨਹੀਂ, ਸਾਰਾ ਰਾਹ ਬੰਦ ਹੋ ਜਾਣਾ ਸੀ। ਫਿਰ ਆਪਾਂ ਸਰਕਾਰਾਂ ਨੂੰ ਕਹਿ ਦਿੰਦੇ, ਆਪਣਾ ਵੀ ਫਰਜ਼ ਆ ਪੁੱਤ। ਇਹ ਗੁਰੂ ਗ੍ਰੰਥ ਸਾਹਿਬ ਆਪਾਂ ਨੂੰ ਕਹਿੰਦਾ ਵੀ ਸਾਲ ਬਾਅਦ ਮੈਂ ਫੇਰ ਇੱਥੋਂ ਦੀ ਆਉਂਗਾ, ਤੇ ਸਫਾਈ ਇੰਨੇ ਬਹਾਨੇ ਨਾਲ ਸਫਾਈ ਹੁੰਦੀ ਰਹਿੰਦੀ ਹੈ। ਗਲਤ ਫਹਿਮੀ ਹੋ ਗਈ ਸਾਨੂੰ, ਅਸੀਂ ਆਖਿਆ ਕੋਈ ਹੋਰ ਕੋਈ ਕੰਮ ਕਰ ਗਿਆ, ਕੂੜਾ ਸੱਟ ਗਿਆ ਮੋੜ ਤੇ। ਚਲੋ ਚੰਗੀ ਗੱਲ ਆ ਜੀ, ਤੁਹਾਡੀ ਸੋਚ ਚੰਗੀ ਹੈ, ਅਸੀਂ ਵੀ ਸੋਥੋਂ ਹੀ ਸਿੱਖੇ ਆ। ਗਲਤੀ ਹੋ ਗਈ ਪ੍ਰਧਾਨ ਸਾਹਿਬ।